ਇਹ ਸਾਡੀ ਗਾਂ ਆ ਜੀ, ਇਹਦੇ ਤਿੰਨ ਲੱਤਾਂ ਹੀ ਆ, ਇੱਕ ਲੱਤ ਕੱਟੀ ਗਈ ਸੀ। ਡਾਕਟਰ ਕਹਿੰਦੇ ਸੀ ਟੀਕਾ ਲਵਾ ਦਿਓ, ਪਰ ਅਸੀਂ ਸੰਭਾਲ ਲਈ ਸੀ ਉਦੋਂ। ਸੂਈ ਨੂੰ ਵੀ 3 ਸਾਲ ਹੋ ਗਏ। ਇਹਦੀ ਜਿਹੜਾ ਬੱਚਾ ਵਰਸ਼ਾ, ਉਹ ਬਹੁਤ ਵੱਡੀ ਹੋ ਗਈ ਸੀ ਉਹ ਵੀ। ਹੁਣ ਆਹ ਇੱਕ ਗਾਂ ਸੂਈ ਸਾਡੀ ਇੱਥੇ ਤੇ ਇਹਦੇ ਇੱਕ ਬੱਚਾ ਹੋਇਆ ਤੇ ਇਹਦਾ ਪਤਾ ਨਹੀਂ ਇਹਦੇ ਨਾਲ ਕਿਵੇਂ ਤਿਉ ਬਣਿਆ, ਕੀ ਪਿਆਰ ਬਣਿਆ। ਇਹ ਬੱਚੇ ਨੂੰ ਤਿਉ ਕਰਨ ਲੱਗ ਗਈ ਤੇ ਬੱਚਾ ਇਹਦੇ ਥਣਾਂ ਨੂੰ ਮੂੰਹ ਮਾਰਨ ਲੱਗ ਗਿਆ। ਔਰ 2 ਸਾਲ ਹੋ ਗਏ ਸੀ ਇਹਦਾ ਦੁੱਧ ਛੱਡੇ ਨੂੰ, ਦੁੱਧ ਹੈ ਹੀ ਨਹੀਂ ਸੀ ਥਣਾਂ 'ਚ, ਕਦੇ ਚੋਇਆ ਹੀ ਨਹੀਂ ਸੀ ਅਸੀਂ। ਆਪੇ ਹੀ ਇਹਨੇ ਹੌਲੀ ਹੌਲੀ ਦੁੱਧ ਤਾਰ ਲਿਆ ਆਪਦਾ। ਹੁਣ ਰੋਜ਼ ਇਹਨੂੰ ਦੁੱਧ ਪਿਲਾਉਂਦੀ ਆ, ਸਵੇਰੇ ਸ਼ਾਮ ਦੋਨੋਂ ਟਾਈਮ ਇਹਨੂੰ ਦੁੱਧ ਪਿਆਉਂਦੀ ਆ। ਤੇ ਹਜੇ ਹੋਰ ਜੇ ਕੋਈ ਬਛੜਾ ਛੱਡ ਦਿੰਦੇ ਇਹਦੇ ਥੱਲੇ, ਉਹਨੂੰ ਨਹੀਂ ਨੇੜੇ ਲੱਗਣ ਦਿੰਦੀ। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਸਾਡੀ ਗਾਂ ਆ ਜੀ, ਇਹਦੇ ਤਿੰਨ ਲੱਤਾਂ ਹੀ ਆ, ਇੱਕ ਲੱਤ ਕੱਟੀ ਗਈ ਸੀ। ਡਾਕਟਰ ਕਹਿੰਦੇ ਸੀ ਟੀਕਾ ਲਵਾ ਦਿਓ, ਪਰ ਅਸੀਂ ਸੰਭਾਲ ਲਈ ਸੀ ਉਦੋਂ। ਹੁਣ ਇਹਨੂੰ ਸੂਈ ਨੂੰ ਵੀ 3 ਸਾਲ ਹੋ ਗਏ। ਇਹਦੀ ਜਿਹੜਾ ਬੱਚਾ ਵਰਸ਼ਾ, ਉਹ ਬਹੁਤ ਵੱਡੀ ਹੋ ਗਈ ਸੀ ਉਹ ਵੀ। ਹੁਣ ਆਹ ਇੱਕ ਗਾਂ ਸੂਈ ਸਾਡੀ ਇੱਥੇ ਤੇ ਇਹਦੇ ਇੱਕ ਬੱਚਾ ਹੋਇਆ ਤੇ ਇਹਦਾ ਪਤਾ ਨਹੀਂ ਇਹਦੇ ਨਾਲ ਕਿਵੇਂ ਤਿਉ ਬਣਿਆ, ਕੀ ਪਿਆਰ ਬਣਿਆ। ਇਹ ਬੱਚੇ ਨੂੰ ਤਿਉ ਕਰਨ ਲੱਗ ਗਈ ਤੇ ਬੱਚਾ ਇਹਦੇ ਥਣਾਂ ਨੂੰ ਮੂੰਹ ਮਾਰਨ ਲੱਗ ਗਿਆ। ਔਰ 2 ਸਾਲ ਹੋ ਗਏ ਸੀ ਇਹਦਾ ਦੁੱਧ ਛੱਡੇ ਨੂੰ, ਦੁੱਧ ਹੈ ਹੀ ਨਹੀਂ ਸੀ ਥਣਾਂ 'ਚ, ਕਦੇ ਚੋਇਆ ਹੀ ਨਹੀਂ ਸੀ ਅਸੀਂ। ਤੇ ਆਪੇ ਹੀ ਇਹਨੇ ਹੌਲੀ ਹੌਲੀ ਦੁੱਧ ਤਾਰ ਲਿਆ ਆਪਦਾ। ਹੁਣ ਰੋਜ਼ ਇਹਨੂੰ ਦੁੱਧ ਪਿਲਾਉਂਦੀ ਆ। ਔਰ ਅਸੀਂ ਦੂਜੇ ਜਿਹੜੇ ਸਾਡੇ ਕੋਲ ਨਿੱਕੇ ਹੋਰ ਵੀ ਨੇ ਹਨਾ ਬੱਛੜੇ, ਬੱਛੀਆਂ, ਬੱਚੇ, ਅਸੀਂ ਉਹਨਾਂ ਚੋਂ ਕਿਸੇ ਨੂੰ ਛੱਡ ਕੇ ਦੇਖਦੇ ਆ, ਉਹਨਾਂ ਨੂੰ ਨੇੜੇ ਨਹੀਂ ਲੱਗਣ ਦਿੰਦੀ ਕਿਸੇ ਨੂੰ ਵੀ। ਤੇ ਇਹਦੀ ਖਾਤਰ ਇਹ ਰਿੰਗਦੀ ਆ ਰੋਜ਼। ਤੇ ਇਹਦੀ ਮਾਂ ਉਹਨੂੰ ਓਨਾ ਤਿਉ ਨਹੀਂ ਕਰਦੀ ਇਹਦਾ, ਜਿੰਨਾ ਇਹ ਤਿਉ ਕਰਦੀ ਆ ਉਹਦਾ। ਹੁਣ ਉਹ ਉਠਾਉਂਦਾ ਦੇਖੋ, ਇਹ ਲੱਤ ਮਾਰ ਮਾਰ ਕੇ ਨਾ ਉਹਨੂੰ ਉਠਾ ਰਿਹਾ। ਬੱਚਾ ਵਾ ਹੈ ਨਾ ਜੀ। ਤੇ ਹੁਣ ਉੱਠੂਗੀ ਸਵੇਰੇ ਤਾਂ ਇਹਨੇ ਦੁੱਧ ਰਜਾਇਆ ਹੋਇਆ, ਸਵੇਰੇ ਸ਼ਾਮ ਦੋਨੋਂ ਟਾਈਮ ਇਹਨੂੰ ਦੁੱਧ ਪਿਆਉਂਦੀ ਆ ਉਹ। ਤੇ ਹਜੇ ਹੋਰ ਜੇ ਕੋਈ ਬਛੜਾ ਛੱਡ ਦਿੰਦੇ ਇਹਦੇ ਥੱਲੇ, ਉਹਨੂੰ ਨਹੀਂ ਨੇੜੇ ਲੱਗਣ ਦਿੰਦੀ। ਤੇ ਬਾਕੀ ਬਾਈ ਸਾਡੇ ਇਹ ਮੰਨ ਲਓ ਐਕਸਪਰਟ ਨੇ ਇਹ ਸਾਰੇ ਹਨਾ, ਇਹਨਾਂ ਨੇ ਬਹੁਤ ਸਾਲ ਡੇਅਰੀ ਦਾ ਕੰਮ ਕੀਤਾ। ਤੇ ਇਹ ਵੀ ਦੱਸਦੇ ਸੀ ਵੀ ਇਹ ਵੀ ਇੱਕ ਕੁਦਰਤ ਆ, ਵੀ ਕਦੇ ਬੜਾ ਅਜੀਬ ਜਿਹੀ ਗੱਲ ਆ ਵੀ ਅੱਧੇ ਕਦੇ ਅਸੀਂ ਇੱਦਾਂ ਸੁਣੀ ਨਹੀਂ ਪਿਛਲੇ ਸਮੇਂ 'ਚ, ਵੀ ਕਦੇ ਆਪਣੇ ਐਕਸਪੀਰੀਅੰਸ ਦੇ ਵਿੱਚ ਵੀ ਇੱਦਾਂ ਵੀ ਹੋਇਆ ਹੋਵੇ ਕਦੇ ਹਨਾ, ਵੀ ਕੋਈ ਗਾਂ ਇੱਕ ਇਸ ਤਰ੍ਹਾਂ ਜਿਹੜੀ 3 ਸਾਲ ਹੋ ਗਏ ਸੂਈ ਨਹੀਂ ਕਦੇ, ਤੇ ਉਹ ਕਿਸੇ ਬੱਚੇ ਨੂੰ ਪਿਆਰ ਕਰਨ ਲੱਗ ਜਾਵੇ, ਬੱਚੇ ਛੋਟੇ ਕਟਰੂ ਨੂੰ, ਬਛਰੂ ਨੂੰ, ਤੇ ਪਿਆਰ ਕਰਕੇ ਤੇ ਉਹਨੂੰ ਦੁੱਧ ਸੁੱਕਿਆ ਹੋਵੇ ਫਿਰ ਵੀ ਦੁੱਧ ਲਾਹ ਲਵੇ ਤੇ ਦੁੱਧ ਪਿਆਉਣ ਲੱਗ ਜਾਵੇ ਉਹਨੂੰ, ਤੇ ਉਹਨੂੰ ਆਪਣੇ ਬੱਚੇ ਵਾਂਗੂ ਪਾਲਣ ਲੱਗ ਜਾਵੇ। ਤੇ ਇਹਦੀਆਂ ਲੱਤਾਂ ਤਿੰਨ ਹੀ ਆ। ਇਹ ਨਾ ਦੁੱਧ ਦਿੰਦੀ ਸੀ ਉਦੋਂ, ਬੱਚੀ ਸੀ ਇਹਦੀ ਛੋਟੀ ਜਿਹੀ ਇੱਕ, ਤੇ ਇਹ ਚਾਮਲਦੀ ਸੀਗੀ, ਛਾਲਾਂ ਮਾਰਦੀ ਸੀ ਤੇ ਲੱਤ ਟੁੱਟ ਗਈ ਇਹਦੀ। ਚਲੋ ਅਸੀਂ ਯੂਨੀਵਰਸਿਟੀ ਵਾਲਿਆਂ ਨੂੰ ਸੱਦ ਕੇ ਲੱਤ ਦਾ ਪਲਾਸਟਰ ਲਵਾਤਾ। ਉਹ ਲੱਤ ਗਲ ਗਈ, ਵਿੱਚੋਂ ਕੀੜੇ ਪੈ ਗਏ, ਜਮਾਂ ਹੀ ਗਲ ਗਈ। ਫਿਰ ਲੱਤ ਵੱਢਣੀ ਪਈ, ਕੱਟਣੀ ਪੈਣੀ ਡਾਕਟਰ ਕਹਿੰਦੇ, ਜਾਂ ਕਹਿੰਦੇ ਇਹਦੇ ਟੀਕਾ ਲਾਉਣਾ ਪੈਣਾ। ਤੇ ਅਸੀਂ ਆਖਿਆ ਟੀਕਾ ਤਾਂ ਨਹੀਂ ਲਵਾਉਣਾ, ਵੀ ਤੁਸੀਂ ਹੋਰ ਕੋਈ ਹੱਲ ਦੱਸੋ। ਡਾਕਟਰ ਕਹਿੰਦੇ ਫਿਰ ਇਹਦੀ ਲੱਤ ਜੜ ਚੋਂ ਕੱਟਣੀ ਪੈਣੀ ਹੈ। ਫਿਰ ਉਹਨਾਂ ਨੇ ਇੱਥੋਂ ਉੱਪਰੋਂ ਹੀ ਜੜ ਚੋਂ ਹੱਡੀ ਜਿਹੜੀ ਸੀਗੀ ਤਾਂਹ ਤੋਂ ਹੀ ਕੱਟਤੀ। ਤੇ ਚਲੋ ਅਸੀਂ ਇੱਥੇ ਲੈ ਆਏ, ਸੇਵਾ ਕੀਤੀ। ਡਾਕਟਰ ਕਹਿੰਦੇ ਬਚਣਾ ਨਹੀਂ ਇਹਨੇ। ਚਲੋ ਸਾਡੇ ਟੀਮ ਨੇ ਬਹੁਤ ਸੇਵਾ ਕੀਤੀ ਇਹਦੀ, ਹੈ ਨਾ, ਤੇ ਇਹਨੂੰ ਬਚਾ ਲਿਆ। ਜ਼ਖਮ ਸੁੱਕ ਗਿਆ, ਖੜੀ ਹੋਣ ਲੱਗ ਗਈ। ਪਤਾ ਨਹੀਂ ਕੁਦਰਤ ਦਾ ਕੀ ਸੀਗਾ, ਉਦੋਂ ਪਹਿਲਾਂ ਇਹ ਨਵੇਂ ਦੁੱਧ ਹੋਈ ਹੋਈ ਸੀ, ਸਾਨੂੰ ਐ ਸੀ ਵੀ ਇਹ ਹੋਈ ਨਹੀਂ। ਤੇ ਜਦੋਂ ਉੱਠ ਕੇ ਥੋੜਾ ਖੜੇ ਖੁੜੇ ਹੋਣ ਲੱਗੀ ਤਾਂ ਇੱਕ ਦਿਨ ਚੈੱਕ ਕਰਾਇਆ, ਪਤਾ ਲੱਗਿਆ ਤੇ ਵੀ ਇਹ ਨਵੇਂ ਦੁੱਧ ਆ, ਸੂਣ ਵਾਲੀ ਆ। ਤਾਂ ਫਿਰ ਡਾਕਟਰ ਨੇ ਦੱਸਿਆ, ਡਾਕਟਰ ਕਹਿੰਦੇ ਵੀ ਇਹਨੂੰ ਤੁਸੀਂ ਬੱਚਾ ਤਾਂ ਦੇ ਨਹੀਂ ਸਕਦੀ ਇਹ, ਵੀ ਇਹਦੇ ਮਰਨਾ ਹੀ ਹੈ ਇਹਨੇ ਵਿਚਾਰੀ ਨੇ, ਵੀ ਤੁਸੀਂ ਟੀਕਾ ਲਵਾ ਦਿਓ। ਅਸੀਂ ਕਿਹਾ ਵੀ ਨਹੀਂ, ਅਸੀਂ ਮਾਰਨੀ ਨਹੀਂ ਇਹ। ਦੇਖੋ, ਬੈਠੀ ਨੂੰ ਹੀ ਅਸੀਂ ਇਹਨੂੰ ਸਾਰਾ ਕੁਝ ਦਿੰਦੇ ਹੁੰਦੇ ਸੀ ਖਾਣ ਪੀਣ ਨੂੰ। ਜਿਵੇਂ ਜਿਵੇਂ ਬੱਚਾ ਮੰਨ ਲਓ ਸੂਣ ਦਾ ਟਾਈਮ ਨੇੜੇ ਆ ਗਿਆ, ਉੱਠਣਾ ਵੀ ਰਹਿ ਗਿਆ, ਭਾਰਾ ਹੋ ਗਿਆ ਸਰੀਰ, ਤਾਂ ਫਿਰ ਬੈਠੀ ਨੇ ਇੱਕ ਦਿਨ ਇਹਨੇ ਬੱਚਾ ਦਿੱਤਾ। ਮੀਂਹ ਪੈ ਰਿਹਾ ਸੀ ਬਹੁਤ, ਬਾਹਰ ਹੀ ਸੀ ਬਾਰਿਸ਼ ਦੇ ਵਿੱਚ, ਤੇ ਉਹ ਵੱਛੀ ਹੋਈ, ਉਹਦਾ ਨਾਂ ਅਸੀਂ ਵਰਸ਼ਾ ਰੱਖਿਆ ਸੀਗਾ। ਤੇ ਫਿਰ ਇਹਨੇ ਉਹ ਵੱਛੀ ਨੂੰ ਪਾਲਿਆ, ਹਨਾ, ਵਧੀਆ ਦੁੱਧ ਵੀ ਦਿੰਦੀ ਰਹੀ ਸਾਨੂੰ। ਅਸੀਂ ਜ਼ਿਆਦਾ ਦੁੱਧ ਇਹਦਾ ਯਾਨੀ ਕਿ ਇਹਨੂੰ ਬੱਚੇ ਨੂੰ, ਇਹਦੇ ਨੂੰ, ਬਛੜੀ ਨੂੰ ਪਿਆ ਦਿੰਦੇ ਸੀ ਉਹਨੂੰ। ਤੇ ਉਸ ਚੀਜ਼ ਨੂੰ ਵੀ 3 ਸਾਲ ਹੋ ਗਏ ਸੀ ਹੁਣ। 3 ਸਾਲ ਤੋਂ ਫਿਰ ਅਸੀਂ ਦੁਬਾਰਾ ਮੁੜ ਕੇ ਇਹਨੂੰ ਕਦੇ ਨਵੇਂ ਦੁੱਧ ਨਹੀਂ ਕਰਾਇਆ, ਇਹਨੂੰ ਸੇਵਾ ਹੀ ਕਰਦੇ ਹਾਂ ਇਹਦੀ ਅਸੀਂ। ਤਿੰਨ ਲੱਤਾਂ ਹੀ ਇਹਦੀਆਂ ਹਨ, ਕਿਉਂਕਿ ਆਪਦਾ ਭਾਰ ਹੀ ਮਸਾਂ ਚੱਕਦੀ ਹੈ ਵਿਚਾਰੀ। ਤੇ ਬਾਕੀ ਬਈ ਇਦਾਂ ਮੰਨ ਲਓ ਦੁੱਧ ਦੁਬਾਰਾ ਬਣਨ ਲੱਗ ਜਾਂਦਾ ਫਿਰ?
ਇਹਦੇ ਨਾ ਕਈ ਉਹ ਹਾਰਮੋਨ ਦੇ ਟੀਕੇ ਲਾ ਕੇ ਤੇ ਕੁਝ ਲੋਕ ਕੱਢ ਲੈਂਦੇ, ਲੇਕਿਨ ਇਦਾਂ ਕਿ ਬੱਚਾ ਚੁੰਘਣ ਲੱਗ ਜੇ ਜਾਂ ਗਾਂ ਬੱਚੇ ਨੂੰ ਮੋਹ ਕਰਨ ਲੱਗ ਜੇ, ਮੈਂ ਤਾਂ ਦੇਖਿਆ ਨਹੀਂ ਕਦੀ।
ਯਾਨੀ ਕਿ ਆਪੇ ਨਹੀਂ ਇਦਾਂ ਹੁੰਦਾ?
ਆਪੇ ਇਦਾਂ ਨਹੀਂ ਹੁੰਦਾ। ਫਿਰ ਇਹ ਵੀ ਬੱਚਾ ਇਹਦੇ ਕੋਲ ਨਹੀਂ ਸੀ ਆਉਂਦਾ, ਇਹ ਬੱਚੇ ਕੋਲ ਜਾਂਦੀ ਸੀ। 6-7 ਬੱਚਿਆਂ ਵਿੱਚੋਂ ਇੱਕ ਬੱਚਾ ਇਹਨੇ ਸਿਲੈਕਟ ਕੀਤਾ ਤੇ ਇਹਨੂੰ ਡਿੰਗਣ ਲੱਗ ਗਈ। ਜੇ ਬੱਚਾ ਕਿਤੇ ਪਾਸੇ ਚਲੋ, ਉਹਦੇ ਮਗਰ ਵੀ ਜਾਂਦੀ ਸੀ। ਸ਼ਾਮ ਨੂੰ ਜਦੋਂ ਦੁੱਧ ਦਾ ਟਾਈਮ ਹੁੰਦਾ, ਇਹ ਡਿੰਗਦੀ ਆ ਤੇ ਇਹਨੂੰ ਦੁੱਧ ਪਿਆਉਂਦੀ ਆ।
ਅੱਛਾ, ਆ ਹੁਣ ਵੈਸੇ ਆ ਵੀ ਵੱਡਾ ਹੋ ਗਿਆ ਪੂਰਾ, ਢੁੱਡਾਂ ਮਾਰਦਾ ਉਹਦੇ ਤੇ ਤਾਂ ਵੀ ਉਹਨੂੰ ਝੱਲਦੀ ਆ ਪੂਰਾ ਉਹਦੀ ਢੁੱਡ ਨੂੰ, ਹਨਾ। ਇਹ ਸਾਡੀ ਤਿੰਨਾਂ ਲੱਤਾਂ ਵਾਲੀ ਗਾਂ ਦੀ ਜਿਹੜੀ ਸੇਵਾ ਅਸੀਂ ਕਰ ਰਹੇ ਸੀ, ਇਹਦੇ ਲਈ ਸਾਨੂੰ ਇੱਕ ਇਹ ਵੀ ਇੱਕ ਨਵਾਂ ਤਜਰਬਾ ਹੋਇਆ, ਇੱਕ ਨਵਾਂ ਚਮਤਕਾਰ ਹੋਇਆ ਵੀ ਇਹ ਗਾਂ ਦੁੱਧ ਦੇਣ ਲੱਗ ਗਈ ਦੁਬਾਰਾ ਉਸ ਬੱਚੇ ਨੂੰ ਜਿਹੜਾ ਇਹਦਾ ਨਹੀਂ ਹੈਗਾ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।